ਤਾਂ ਹਾਂਜੀ ਦੋਸਤੋ, ਸਤਿ ਸ੍ਰੀ ਅਕਾਲ, ਕੀ ਹਾਲ ਚਾਲ? ਮੈਂ ਤੁਹਾਡਾ ਆਪਣਾ ਹਰਪ੍ਰੀਤ ਸਿੰਘ, Pinda wale channel ਤੇ ਤੁਹਾਡਾ ਸਵਾਗਤ ਹੈ। ਤੇ ਅੱਜ ਆਪਾਂ ਤੁਹਾਨੂੰ ਅੱਜ ਦੇ ਬਲੌਗ ਦੇ ਵਿੱਚ ਲੈ ਕੇ ਆਏ ਹਾਂ ਚਿੜੀਆ ਘਰ ਦੇ, ਜਿਹੜਾ ਆਪਣੇ ਬੀੜ ਤਲਾਬ ਹੈ ਚਿੜੀਆ ਘਰ, ਉਹਦੀ ਸੈਰ ਕਰਨ। ਤੇ ਤੁਹਾਨੂੰ ਦਿਖਾਵਾਂਗੇ ਆਪਾਂ ਵੱਖੋ ਵੱਖਰੇ ਜੀਵ ਜੰਤੂ। ਤੇ ਆਪਾਂ ਤੁਰ ਫਿਰ ਕੇ ਸਾਰਾ ਚਿੜੀਆ ਘਰ ਦੇਖ ਰਹੇ ਹਾਂ। ਤੇ ਇੱਧਰ ਕਾਫੀ ਹਿਰਨ ਵੀ ਹੈ ਤੇ ਹੋਰ ਵੀ ਕਈ ਭਾਂਤ ਦੇ ਜਾਨਵਰ ਹੈ ਇੱਥੇ। ਤੇ ਆਜੋ ਦਿਖਾਉਣੇ ਆ ਤੁਹਾਨੂੰ ਦੋਸਤੋ। ਤੇ ਇੱਧਰ ਦੇਖੋ ਜੀ, ਤਿੱਤਰ, ਤਿੱਤਰ ਜਾਨਵਰ ਜੀ। ਆਹ ਦੇਖੋ ਤਿੱਤਰ, ਇਹ ਬੀੜ ਦੇ ਚਿੜੀਆ ਘਰ ਦੇ ਵਿੱਚ ਹੈ। ਤੇ ਇਹਦੇ ਬਾਰੇ ਦੱਸਿਆ ਵੀ ਗਿਆ ਵੀ ਜਿਹੜਾ ਇਹ ਤਿੱਤਰ ਹੈ, ਹਿਮਾਲਿਆ ਦਾ ਹੇਠਲਾ ਖੇਤਰ, ਦੱਖਣੀ ਏਸ਼ੀਆ, ਖਾਣਾ ਬੀਜ, ਕੀੜੇ ਮਕੌੜੇ, 2 ਤੋਂ 3 ਭੂਰੇ ਰੰਗ ਦੇ ਆਂਡੇ, ਆਲ੍ਹਣਾ ਫਰਵਰੀ ਤੋਂ ਮਈ। ਤੇ ਆਹ ਦੇਖੋ ਜੀ।
ਉਹ ਕਿੱਦਾਂ ਮੋਟਾ।
ਆਹ ਦੇਖੋ ਦੋਸਤੋ, ਤੇ ਹਰਿਆ ਭਰਿਆ ਜੰਗਲ ਇੱਥੋਂ ਦਾ। ਤੇ ਆਜੋ ਅੱਗੇ ਤੁਹਾਨੂੰ ਹੋਰ ਦਿਖਾਉਣੇ ਆਪਾਂ ਕਈ ਪ੍ਰਕਾਰ ਦੇ ਜੀਵ ਜੰਤੂ। ਤੇ ਇੱਥੇ ਮੌਸਮ ਦਾ ਫਰਕ ਆ ਦੋਸਤੋ, ਕਿਉਂਕਿ ਇੰਨੀ ਗਰਮੀ ਦੇ ਜ਼ਿਆਦੇ ਹੋਣ ਦੇ ਬਾਵਜੂਦ ਵੀ ਇਹ ਘੁੰਮਣ ਵਾਸਤੇ ਇੱਕ ਵਧੀਆ ਜਰੀਆ, ਨਾਲੇ ਇੱਥੇ ਵਧੀਆ ਮੌਸਮ ਠੰਡਾ ਹੈ ਤੇ ਹਰੇਕ ਚੀਜ਼ ਦੇਖਣ ਯੋਗ ਹੈ ਤੇ ਗਰਮੀ ਵੀ ਇੱਥੇ ਬਹੁਤ ਘੱਟ ਹੈ ਜੀ ਹਰਿਆਲੀ ਕਰਕੇ। ਤੇ ਸਾਰਿਆਂ ਨੂੰ ਬੇਨਤੀ ਹੈ ਕਿ ਟਾਈਮ ਚੋਂ ਟਾਈਮ ਕੱਢ ਕੇ ਇੱਥੇ ਜ਼ਰੂਰ ਆਇਆ ਕਰੋ ਜੀ, ਕਿਉਂਕਿ ਕੁਦਰਤ ਨਾਲ ਸਾਨੂੰ ਪਿਆਰ ਕਰਨਾ ਚਾਹੀਦਾ ਤੇ ਹਰਿਆਲੀ ਨਾਲ ਵੱਧ ਤੋਂ ਵੱਧ ਜੁੜਨਾ ਚਾਹੀਦਾ ਜੀ ਤੇ ਵੱਧ ਤੋਂ ਵੱਧ ਦਰਖਤ ਲਾਉਣੇ ਚਾਹੀਦੇ ਸਾਨੂੰ। ਤੇ ਪੂਰੀ ਤਰ੍ਹਾਂ ਦੇਖਿਆ ਜਾਵੇ ਤਾਂ ਜੰਗਲ ਹੈ ਜੀ ਇਹ ਜੰਗਲ। ਤੇ ਆਜੋ ਆਪਾਂ ਅੱਗੇ ਤੁਹਾਨੂੰ ਹੋਰ ਪ੍ਰਕਾਰ ਦੇ ਜੀਵ ਜੰਤੂ ਦਿਖਾਉਣੇ ਆ ਜੀ।
ਇੱਧਰ ਆਪਾਂ ਤੁਹਾਨੂੰ ਹੁਣ ਲੈ ਕੇ ਚੱਲਦੇ ਆਂ। ਇੱਧਰ ਦੇਖੋ ਜੀ, ਚਿੱਟੇ ਚੀਨੇ ਕਬੂਤਰ ਤੇ ਕੜਕਨਾਥ ਮੁਰਗੇ। ਤੇ ਵਿੱਚ ਇਹਦੇ ਖਰਗੋਸ਼ ਵੀ ਹੈ ਜੀ। ਇੱਧਰ ਤੁਹਾਨੂੰ ਖਰਗੋਸ਼ ਦਿਖਾਉਣ ਦੀ ਕੋਸ਼ਿਸ਼ ਕਰਾਂਗੇ, ਕਿਉਂਕਿ ਉਹ ਦੂਰ ਕਾਫੀ ਬੈਠੇ ਆ, ਕੰਧ ਜਿਹੀ ਦੇ ਨਾਲ ਲੱਗੇ ਬੈਠੇ ਆ, ਤੇ ਤਾਂ ਕਰਕੇ ਥੋੜ੍ਹਾ ਜਿਹਾ ਦਿਖਾਉਣ ਦੇ ਵਿੱਚ ਦਿੱਕਤ ਹੈ। ਤੇ ਇੱਧਰ ਤੁਹਾਨੂੰ ਦਿਖਾਉਣੇ ਆ ਆਪਾਂ, ਇਹ ਉਹ ਰਹੇ ਜੀ, ਉਹ ਸਾਹਮਣੇ। ਤੇ ਇਹਨਾਂ ਵਾਸਤੇ ਪਾਣੀ ਦਾ ਖਾਸ ਪ੍ਰਬੰਧ ਕੀਤਾ ਗਿਆ ਜੀ। ਤੇ ਆਜੋ ਦੋਸਤੋ, ਨਾਲ ਨਾਲ ਚੱਲਦੇ ਆਂ ਤੇ ਤੁਹਾਨੂੰ ਹੋਰ ਵੀ ਕਈ ਪ੍ਰਕਾਰ ਦੇ ਆਪਾਂ ਜੀਵ ਜੰਤੂ ਦਿਖਾਵਾਂਗੇ। ਤੇ ਆਪਾਂ ਤੁਰ ਫਿਰ ਕੇ ਸਾਰਾ ਦੇਖ ਰਹੇ ਆਂ, ਮਾਹੌਲ ਬਹੁਤ ਵਧੀਆ ਹੈ। ਤੇ ਇੱਧਰ ਤੁਹਾਨੂੰ ਆਪਾਂ ਤੇ ਆਹ ਦੇਖੋ ਜੀ, ਹੁਣ ਤੁਹਾਨੂੰ ਆਪਾਂ ਬਾਜੀਗਰ ਨਾਮ ਦਾ ਪੰਛੀ ਹੈ ਜਿਹੜਾ, ਉਹ ਦਿਖਾਉਣ ਜਾ ਰਹੇ ਹਾਂ। ਆਹ ਦੇਖੋ ਜੀ, ਉਹਦੇ ਬਾਰੇ ਡਿਟੇਲ ਵੀ ਦਿੱਤੀ ਗਈ ਹੈ। ਇਹਨਾਂ ਦਾ ਜਿਹੜਾ ਖਾਣ ਪੀਣ ਹੈ, ਬੀਜ, ਫਲ, ਸਬਜ਼ੀਆਂ, ਤੇ ਜਿਹੜਾ ਸਥਾਨ ਹੈ ਜਿੱਥੇ ਇਹ ਪੈਦਾ ਹੋਏ ਆ, ਆਸਟ੍ਰੇਲੀਆ ਤੇ ਯੂਰਪ ਦੇ ਵਿੱਚ ਆਪਣਾ ਆਲ੍ਹਣਾ ਇਹ ਪਾਉਂਦੇ ਆ ਫਰਵਰੀ ਤੋਂ ਮਈ ਦੇ ਦਰਮਿਆਨ। ਤੇ ਦੋਸਤੋ, ਜੇ ਤੁਹਾਨੂੰ ਆਪਾਂ ਹੋਰ ਜਾਣਕਾਰੀ ਦਈਏ ਤਾਂ ਇਹ ਆਂਡੇ 1 ਤੋਂ 3 ਦੇ ਵਿੱਚ ਵਿੱਚ ਰੱਖਦੇ ਆ ਜੀ। ਤੇ ਆਹ ਦੇਖੋ, ਤੁਹਾਨੂੰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਆਪਾਂ, ਇਹ ਵਿੱਚ ਹੈ ਜੀ ਇਹ ਜਾਨਵਰ ਉੱਡਣ ਵਾਲੇ, ਛੋਟੇ ਛੋਟੇ ਬੱਚੇ। ਤੇ ਇੱਧਰ ਦਿਖਾਉਣੇ ਆ ਤੁਹਾਨੂੰ ਇਹ ਪਿਆਰੇ ਜਾਨਵਰ। ਆਹ ਦੇਖੋ ਜੀ।
ਤੇ ਹਾਂਜੀ ਦੋਸਤੋ, ਆਹ ਦੇਖੋ ਜੀ, ਹੁਣ ਇਹ ਹੈ ਜੀ ਤੋਤੇ, ਜੋ ਕਿ ਬੀੜ ਤਲਾਬ ਦੇ ਚਿੜੀਆ ਘਰ ਦੇ ਵਿੱਚ ਹਨ। ਤੇ ਇਹਨਾਂ ਦੇ ਆਲੇ ਦੁਆਲੇ ਥੋੜ੍ਹੀ ਜਿਹੀ ਜਾਲੀ ਕਰਕੇ ਇਹਨਾਂ ਨੂੰ ਦੇਖਣਾ ਮੁਸ਼ਕਲ ਹੈ, ਤੇ ਆਪਾਂ ਅੰਦਰੋਂ ਦਿਖਾਉਣ ਦੀ ਥੋੜ੍ਹੀ ਜਿਹੀ ਕੋਸ਼ਿਸ਼ ਕਰਦੇ ਹਾਂ ਤੁਹਾਨੂੰ। ਇਹ ਆਹ ਦੇਖੋ ਜੀ, ਆਹ ਦੇਖੋ ਉੱਡੇ ਫਿਰਦੇ। ਆਹ ਦੇਖੋ ਜੀ, ਤੇ ਇੱਧਰ ਵਿੱਚ ਇਹਦੇ ਤੁਹਾਨੂੰ ਦਿਖਾਉਣੇ ਆਪਾਂ। ਇਹ ਜਿਹੜਾ ਮੁਰਗਾ ਹੈ, ਇਹ ਸ਼੍ਰੀਲੰਕਾ ਦਾ ਮੁਰਗਾ ਹੈ ਜੀ। ਇਹਨੂੰ ਸ਼੍ਰੀਲੰਕਾ ਦੇ ਵਿੱਚ ਕੋਕਿਲਾ ਕਹਿੰਦੇ ਆ। ਆਹ ਦੇਖੋ ਜੀ, ਇਹ ਮੁਰਗਾ ਸ਼੍ਰੀਲੰਕਾ ਦੇ ਜੰਗਲਾਂ ਦੇ ਵਿੱਚ ਪਾਇਆ ਜਾਂਦਾ। ਆਹ ਦੇਖੋ ਜੀ, ਕਾਫੀ ਸ਼ਾਂਤ ਜਾਨਵਰ ਹੈ ਇਹ ਪ੍ਰਾਣੀ ਮੁਰਗਾ। ਉਹ ਦੇਖੋ ਜੀ, ਉਧਰ ਬਾਂਗਾਂ ਦਿੰਦਾ ਹੋਇਆ।
ਪਾਣੀ ਲਿਆਉਣਾ ਭੁੱਲ ਗਏ। ਪਾਣੀ ਚਲੋ।
ਤੇ ਆਜੋ, ਤੁਹਾਨੂੰ ਅੱਗੇ ਆਪਾਂ ਹੋਰ ਜਾਨਵਰ ਦਿਖਾਉਣ ਦੀ ਕੋਸ਼ਿਸ਼ ਕਰਦੇ ਹਾਂ ਦੋਸਤੋ। ਤੇ ਹੁਣ ਆਪਾਂ ਜਿਹੜਾ ਤੁਹਾਨੂੰ ਜਾਨਵਰ ਦਿਖਾਉਣ ਜਾ ਰਹੇ ਹਾਂ, ਉਹ ਆ ਟਰਕੀ, ਜੋ ਕਿ ਲੰਮੀ ਜਿਹੀ ਧੌਣ ਵਾਲਾ ਹੁੰਦਾ ਹੈ। ਜੇ ਹੋ ਸਕਿਆ ਤਾਂ ਆਪਾਂ ਉਹਨਾਂ ਦੇ ਤੁਹਾਨੂੰ ਆਂਡੇ ਵੀ ਦਿਖਾਉਣ ਦੀ ਕੋਸ਼ਿਸ਼ ਕਰਾਂਗੇ। ਇੱਧਰ ਦੇਖੋ ਜੀ। ਆਹ ਦੇਖੋ ਜੀ, ਇਹ ਹੈਗਾ ਜੀ ਆਪਣਾ ਈਮੂ। ਈਮੂ ਜਾਨਵਰ ਜੋ ਕਿ ਇੱਕ ਅਦਭੁਤ ਪ੍ਰਾਣੀ ਹੈ, ਤੇ ਇਹਦੇ ਬਾਰੇ ਆਪਾਂ ਤੁਹਾਨੂੰ ਜਾਣਕਾਰੀ ਵੀ ਦੇਵਾਂਗੇ ਕਿ ਆਸਟ੍ਰੇਲੀਆ ਸਥਾਨ ਇਹਦਾ, ਕੇਂਦਰੀ ਭਾਰਤ। ਖਾਣਾ ਇਹਦਾ ਹੈਗਾ ਜੀ ਕੀੜੇ ਮਕੌੜੇ, ਫਲ, ਸਬਜ਼ੀਆਂ। ਆਲ੍ਹਣਾ ਅਕਤੂਬਰ ਤੋਂ ਬਾਅਦ ਪਾਉਂਦਾ ਜੀ ਇਹ। 20 ਤੋਂ 30 ਆਂਡੇ ਪ੍ਰਤੀ ਸਾਲ ਦੇ ਵਿੱਚ ਧਰਦਾ ਜੀ ਇਹ। ਆ ਰਹੀ ਇਹਦੀ ਜਾਣਕਾਰੀ, ਤੇ ਹੁਣ ਆਪਾਂ ਉਹ ਜਾਨਵਰ ਤੁਹਾਨੂੰ ਦਿਖਾਉਣੇ ਆ। ਇਹ ਆ ਰਹੇ ਜੀ। ਇਹ ਆ ਰਹੇ ਜੀ ਇਹ ਜਾਨਵਰ। ਇਹਨੂੰ ਹੱਥ ਨਾ ਲਾਈਂ, ਕਿਉਂਕਿ ਇਹ ਕਾਫੀ, ਅਗਰ ਇਹਦੇ ਆਂਡਿਆਂ ਨੂੰ ਦੇਖਿਆ ਜਾਵੇ ਤਾਂ ਇਹਦੇ ਆਂਡੇ ਤਾਂ ਹੈ ਨਹੀਂ ਗੇ ਇੱਥੇ, ਤੇ ਆਪਣੇ ਕੋਲੇ ਜਾਨਵਰ ਹੈਗਾ। ਤੇ ਜ਼ਿਆਦਾ ਆਪਾਂ ਨੇੜੇ ਜੇ ਇਹਦੇ ਅੰਦਰ ਉਂਗਲ ਕਰਾਂਗੇ ਤਾਂ ਖਤਰਾ ਵੀ ਹੋ ਸਕਦਾ। ਤੇ ਦੋਸਤੋ, ਆਪਾਂ ਨੇੜਿਓਂ ਦਿਖਾਉਣ ਦੀ ਕੋਸ਼ਿਸ਼ ਕਰੀ ਜਾਂਦੇ ਹਾਂ ਇਹਨੂੰ। ਆਹ ਬੈਠਾ ਹੈ।
ਕਾਫੀ ਸ਼ਾਂਤ ਪ੍ਰਾਣੀ ਹੈ। ਤੇ ਆਹ ਦੇਖੋ ਜੀ ਈਮੋ, ਈਮੋ ਉਧਰ ਦੇਖੋ ਜੀ ਕਿੰਨੇ ਹੀ ਫਿਰ ਰਹੇ ਆ ਉਧਰ। ਤੇ ਇਹਦੇ ਆਂਡੇ ਦਾ ਰੰਗ ਜੀ ਨੀਲਾ ਹੁੰਦਾ। ਅੱਜ ਤਾਂ ਇੱਥੇ ਹੈ ਨਹੀਂ, ਜਦੋਂ ਪਿਛਲੀ ਵਾਰ ਆਏ ਸੀਗੇ ਉਦੋਂ ਅਸੀਂ ਦੇਖਿਆ ਸੀਗਾ। ਤੇ ਆਹ ਦੇਖੋ ਜੀ ਵੱਖ-ਵੱਖ ਜਾਨਵਰਾਂ ਦੇ ਦ੍ਰਿਸ਼। ਇੱਧਰ ਹਿਰਨ, ਮੋਰ ਤੇ ਆ ਰਹੇ ਉੱਲੂ ਤੇ ਇੱਧਰ ਸ਼ੇਰ। ਤੇ ਆਜੋ ਹੁਣ ਤੁਹਾਨੂੰ ਆਪਾਂ ਦੋਸਤੋ ਦਿਖਾਉਣੇ ਆ ਜੰਗਲੀ ਤੇਂਦੂਏ, ਚੀਤੇ।
ਮਾਲਕ ਨੂੰ ਜਾਣਦੇ ਆਪ।
ਇੱਧਰ ਜੀ ਹੈਗਾ ਮਿੰਨੀ ਜ਼ੂ, ਬਟਰਫਲਾਈ ਪਾਰਕ। ਆਹ ਦੇਖੋ ਜੀ, ਹੁਣ ਤੁਹਾਨੂੰ ਆਪਾਂ ਚੀਤੇ ਦਿਖਾਉਣੇ ਆ। ਹੋਰ ਇਹ ਹੋਰ ਇਹ ਦੋਸਤੋ ਚੀਤੇ। ਆਹ ਦੇਖੋ ਦੋਸਤੋ।
ਪਾਣੀ ਦੇਖਿਆ, ਪਾਣੀ ਵੀ ਚੱਲੀ ਜਾਂਦਾ ਨਹਾਉਣ।
ਔਰ ਇਹ ਦੋਸਤੋ ਚੀਤੇ, ਇਹਨਾਂ ਦੀ ਚਾਰ ਦੀਵਾਰੀ ਕਾਫੀ ਮਜ਼ਬੂਤੀ ਕੀਤੀ ਗਈ ਹੈ ਤਾਂ ਕਿ ਕੋਈ ਖਤਰਾ ਨਾ ਹੋ ਸਕੇ। ਤੇ ਉਹ ਦੇਖੋ ਜੀ ਛਾਵੇਂ ਬੈਠੇ ਦੋ ਚੀਤੇ। ਤੇ ਇੱਧਰ ਇਹਨਾਂ ਵਾਸਤੇ ਪਾਣੀ ਦਾ ਪ੍ਰਬੰਧ ਕੀਤਾ ਗਿਆ ਜੀ। ਤੇ ਆਜੋ ਆਪਾਂ ਤੁਹਾਨੂੰ ਹੋਰ ਦਿਖਾਉਣੇ ਆ।
ਤਾਂ ਹਾਂਜੀ ਦੋਸਤੋ, ਅੱਜ ਦੇ ਬਲੌਗ ਦੇ ਵਿੱਚ ਤੁਸੀਂ ਦੇਖਿਆ ਆਪਾਂ ਤੁਹਾਨੂੰ ਬੀੜ ਤਲਾਬ ਦੇ ਚਿੜੀਆ ਘਰ ਦੇ ਵਿੱਚ ਲੈ ਕੇ ਗਏ, ਜੋ ਕਿ ਬਠਿੰਡਾ ਵਿੱਚ ਸਥਿਤ ਹੈ। ਤੇ ਬਾਕੀ ਹੋ ਉਮੀਦ ਕਰਦਾ ਕਿ ਤੁਹਾਨੂੰ ਇਹ ਬਲੌਗ ਵਧੀਆ ਲੱਗੂਗਾ ਤੇ ਚੈਨਲ ਨੂੰ ਸਬਸਕ੍ਰਾਈਬ ਕਰ ਦਿਆ ਕਰੋ, ਸ਼ੇਅਰ ਕਰ ਦਿਆ ਕਰੋ ਤੇ ਲਾਈਕ ਕਰ ਦਿਆ ਕਰੋ, ਤਾਂ ਕਿ ਅੱਗੇ ਤੋਂ ਅਸੀਂ ਹੋਰ ਵੀ ਵਧੀਆ ਵੀਡੀਓ ਤੁਹਾਡੇ ਲਈ ਲੈ ਕੇ ਆਇਆ ਕਰੀਏ। ਬਹੁਤ ਬਹੁਤ ਧੰਨਵਾਦ ਜੀ। ਜਿਉਂਦੇ ਵਸਦੇ ਰਹੋ। Love you all.